ਮੰਮਾ, ਦੋ ਮੈਂ ਵੀ ਕਰਦੀ।
ਸਮਰੀਤ, ਤੂੰ ਰਹਿਣ ਦੇ, ਤੂੰ ਖਰਾਬ ਕਰਦੀ ਹੁੰਦੀ ਆ। ਨਾਲੇ ਮੈਂ ਹੁਣ ਨਿਕਲ ਚੱਲੇ ਆ।
ਨਹੀਂ, ਬਸ ਮੈਂ ਆ ਕਰਨਾ ਇੱਕ।
ਚੱਲ ਹਾਂ ਕਰ ਲਾ ਕੰਮ, ਜ਼ਿਆਦਾ ਤੂੰ ਖਰਾਬ ਹੀ ਕਰਦੀ। ਹੁਣ ਮੈਂ ਆਲੂ ਚੀਰ ਲਾਂ।
ਠੀਕ ਆ।
ਤੂੰ ਕੱਲ ਦੀ ਆਈ ਆ ਤੇ ਮੈਨੂੰ ਟ੍ਰਿਪ ਦੀਆਂ ਗੱਲਾਂ ਦੱਸੀਆਂ ਹੀ ਨਹੀਂ।
ਮੈਨੂੰ ਚੇਤਾ ਭੁੱਲ ਗਿਆ ਸੀਗਾ ਤੁਹਾਨੂੰ ਦੱਸਣਾ, ਤਾਂ ਕਰਕੇ। ਚਲ ਮੈਂ ਦੱਸਾਂ। ਪਹਿਲਾਂ ਤੇ ਆਣਾ ਆਪਾਂ ਉੱਥੇ ਗਏ ਨਾ, ਫਿਰ ਉਹਨਾਂ ਨੇ ਪਹਿਲਾਂ ਹੁਣ ਜਾਣ ਨਹੀਂ ਦਿੱਤਾ ਕਿ ਥੋੜਾ ਟਾਈਮ ਬਾਅਦ ਜਾਓ, ਹਨਾ।
ਹੂੰ। ਹੂੰ।
ਫਿਰ ਆਪਾਂ ਜੋ ਅੰਦਰ ਗਏ, ਆਪਾਂ ਫਿਰ ਹੋਰ ਕੀ ਕਰਨਾ, ਆਪਾਂ ਭੁੜਕੀ ਗਏ।
ਨਹੀਂ, ਅੰਦਰ ਨਹੀਂ ਜਾਣ ਦਿੱਤਾ ਸੀ?
ਨਹੀਂ, ਉਦਾਂ ਹੀ ਕਿ ਸਾਰੇ ਬੱਚੇ ਇਕੱਠੇ ਜਾਵਾਂਗੇ।
ਹੂੰ। ਅੱਛਾ, ਇਕੱਠੇ ਜਾਓ, ਫਿਰ ਉਹਨਾਂ ਨੇ ਐਂਟਰੀ ਕਰਾਉਣੀ ਹੁੰਦੀ ਨਾ।
ਹਾਂ, ਤੇ ਉਹ ਫਿਰ ਨਾ ਆਪਾਂ ਉੱਥੇ ਭੁੜਕੀ ਗਏ, ਸਾਰੀ ਰਾਈਡਾਂ ਕੀਤੀ ਆਪਾਂ।
ਹਾਂ। ਅੱਛਾ।
ਉੱਥੇ ਰਾਈਡਾਂ ਨਹੀਂ ਸੀ- ਹਾਂ, ਝੂਲੇ ਨਹੀਂ, ਮੀਨਸ ਕਿ ਉੱਥੇ ਟਰੈਂਪਲੀਨ ਸੀ ਨਾ, ਤੇ ਟਰੈਂਪਲੀਨ ਪਾਰਕ ਹੀ ਕੀਤੀ।
ਵਾਹਵਾ ਝੂਲੇ ਸੀ ਉੱਥੇ? ਹੂੰ।
ਫਿਰ ਉਸ ਵਿੱਚ ਬੜਾ ਮਜ਼ਾ ਆਇਆ, ਭੁੜਕਦੇ ਰਹੇ ਭੁੜਕਦੇ ਰਹੇ ਸੀਗੇ, ਲੱਤਾਂ ਵੀ ਬੜੀਆਂ ਪੀੜ ਹੋਈਆਂ।
ਅੱਛਾ, ਤਾਂ ਹੀ ਫਿਰ ਜਲਦੀ ਆਣ ਕੇ ਸੌਂ ਗਈ ਫਟਾਫਟ।
ਹਾਂ।
ਹਨਾ?
ਫਿਰ ਉਹ ਬੱਸ ਵਿੱਚ ਵੀ ਆਪਾਂ ਬੋਰ ਹੋ ਗਏ ਸੀ ਸਾਰੇ ਹੀ।
ਅੱਛਾ।
ਕਈ ਵਾਰ ਤਾਂ ਆਪਾਂ ਫਿਰ ਗਾ ਅੰਤਾਕਸ਼ਰੀ ਖੇਡ ਲੈਂਦੇ ਸੀਗੇ, ਤੇ ਕਈ ਵਾਰ ਫਿਰ ਆਪਾਂ ਕੰਪੀਟੀਸ਼ਨ ਰੱਖਿਆ ਹੈਗਾ ਮੁੰਡਿਆਂ ਗਰਲਸ ਵਿੱਚ ਤੇ ਬੋਇਜ਼ ਵਿੱਚ ਕਿ ਕਿਹਨੂੰ ਜ਼ਿਆਦਾ ਗਾਣੇ ਆਉਂਦੇ ਆ।
ਹੂੰ। ਹੂੰ।
ਅੰਤਾਕਸ਼ਰੀ ਖੇਡਣ ਦੇ ਸੀ ਤੇ ਆਪਾਂ ਜਿੱਤ ਗਏ।
ਅੱਛਾ।
ਹਨਾ, ਤੇ ਫਿਰ ਆਪਾਂ ਦ-
ਆਹ ਜਿੱਦਾਂ ਸਮਰੀਤ ਹੋਏ ਉਦੋਂ ਜਿੱਤਣਾ ਹੀ ਆ। ਸਮਰੀਤ ਨੂੰ ਗਾਣੇ ਬੜੇ ਆਉਂਦੇ ਆ ਨਾ।
ਹਾਂ, ਫਿਰ ਸਾਨੂੰ ਬਾਅਦ 'ਚੋਂ ਉਹਨਾਂ ਨੇ ਉੱਥੇ ਵੀ
ਤੇ ਪਾਠ ਵੀ ਕਰ ਲਿਆ ਕਰ।
ਠੀਕ ਆ। ਤੇ ਉੱਥੇ ਸਾਨੂੰ ਉਹਨਾਂ ਨੇ ਉਹ ਵੀ ਖਾਣ ਨੂੰ ਵੀ ਦਿੱਤਾ, ਬਰਗਰ ਤੇ ਫਰੈਂਚ ਫਰਾਈਜ਼ ਦੇ ਨਾਲ ਫੈਂਟਾ ਤੇ ਆਈਸਕ੍ਰੀਮ।
ਹੂੰ। ਆ ਤੇ ਮੈਂ ਸੋਚਣ ਡਈ ਸੀ, ਮੈਂ ਕਿਹਾ ਕੁੜੀ ਭੁੱਖੀ ਸੌਂ ਗਈ, ਆਉਂਦਿਆਂ ਸੌਂ ਗਈ, ਇਹਨਾਂ ਰੋਟੀ ਨਹੀਂ ਖਾਧੀ, ਤੇ ਤੂੰ ਤਾਂ ਉੱਥੋਂ ਰੱਜ ਕੇ ਆਈ ਸੀ ਤੇ।
ਹਾਂ, ਤੇ ਫਿਰ ਫਿਰ ਰਾਹ ਵਿੱਚ ਆਪਾਂ ਆਪਣੀ ਚੀਜ਼ਾਂ ਖਾ ਲਈਆਂ, ਤੇ ਬਾਅਦ 'ਚੋਂ ਉਹਨਾਂ ਨੇ ਸਾਨੂੰ ਕੋਕ ਤੇ ਫੈਂਟਾ ਪਿਆ, ਮਰਿੰਡਾ ਤੇ ਕੋਕ।
ਹੂੰ। ਹੂੰ।
ਤੇ ਫਿਰ ਮੈਂ ਰਾਹ ਵਿੱਚ ਵੀ ਸੌਂ ਗਈ ਸੀ ਪਹਿਲਾਂ ਤੇ।
ਅੱਛਾ।
ਫਿਰ ਉਹ ਨੀਂਦ ਬੜੀ ਆਈ ਸੀ, ਥੱਕ ਗਈ, ਸਾਰੇ ਸੌਂ ਗਏ ਸੀਗੇ।
ਅੱਛਾ ਅੱਛਾ।
ਤੇ ਫਿਰ ਬਾਅਦ 'ਚ ਸਕੂਲ ਉਹ ਛੱਡਣ ਆਉਂਦੇ ਨੀ ਜਿਹੜੇ ਬੱਚੇ ਲੈਣ, ਹਨਾ, ਤੇ ਉਦੋਂ ਤੇ ਫਿਰ ਮੇਰੇ ਉਹਨਾਂ ਮੇਰੀ ਫਰੈਂਡ ਦੇ ਮਾਮੂ ਆਏ, ਤੇ ਫਿਰ ਪਾਪਾ ਮੈਨੂੰ ਮਿਲਾਉਣ ਹੀ ਨਹੀਂ ਲੈ ਕੇ ਜਾਂਦੇ।
ਹੂੰ।
ਮੈਂ ਜਾਣਾ ਮਾਮੂ ਨੂੰ ਮਿਲਣ, ਮੇਰਾ ਬੜਾ ਜੀਅ ਕਰਦਾ।
ਪਾਪਾ ਕਿਉਂ ਨਹੀਂ ਲੈ ਕੇ ਜਾਂਦੇ?
ਪਤਾ ਨਹੀਂ, ਮੰਮਾ ਲੈ ਜਾਂਦੇ ਹੁੰਦੇ ਸੀਗੇ, ਹੁਣ ਪਾਪਾ ਲੈ ਕੇ ਹੀ ਨਹੀਂ ਜਾਂਦੇ। ਪਾਪਾ ਕਹਿੰਦੇ ਕਹਿੰਦੇ ਕੋਈ ਨਾ ਬਾਅਦ ਚ ਜਾਵਾਂਗੇ, ਬਾਅਦ ਚ ਜਾਵਾਂਗੇ।
ਅੱਛਾ।
ਉਹਦੇ ਮਾਮੂ ਆਏ।
ਆਹੋ, ਆਏ ਨਹੀਂ ਤੇਰੇ ਮਾਮੂ ਕਦੀ ਆਏ ਨਹੀਂ ਨਾ।
ਹਾਂ। ਫਿਰ
ਜਦੋਂ ਮੰਮਾ ਆਏ ਸੀਗੇ ਉਦੋਂ ਆਉਂਦੇ ਹੁੰਦੇ ਸੀਗੇ?
ਹਾਂ, ਉਦੋਂ ਆਏ ਸੀਗੇ।
ਅੱਛਾ, ਤੈਨੂੰ ਪਿੰਡ ਦਾ ਪਤਾ ਵਾ?
ਨਹੀਂ।
ਅੱਛਾ।
ਮੈਨੂੰ
ਕੋਈ ਨਹੀਂ, ਮੈਂ ਦਾਦੀ ਮੰਮਾ ਨੂੰ ਪੁੱਛੂੰਗੀ।
ਠੀਕ ਆ।
ਹੂੰ।
ਵੀ ਕਿੱਥੇ ਤੇਰੇ ਮਾਮੂ ਪਿੰਡ?
ਓਕੇ, ਮੈਨੂੰ ਪਤਾ ਨਹੀਂ ਉੱਥੇ ਪਹਿਲਾਂ ਆਉਂਦੇ ਰਹੇ, ਹੁਣ ਪਾਪਾ ਕਹਿੰਦੇ ਰਹਿੰਦੇ ਨਹੀਂ ਬਾਅਦ ਚੋਂ ਬਾਅਦ ਚੋਂ ਬਾਅਦ ਚੋਂ ਜਾਵਾਂਗੇ ਉੱਥੇ।
ਅੱਛਾ।
ਮੈਂ ਜਦੋਂ ਵੀ ਕਹਿੰਦੀ ਉਦੋਂ ਕਹਿ ਦਿੰਦੇ ਬਾਅਦ ਚੋਂ ਜਾਵਾਂਗੇ।
ਤੇ ਤੇਰਾ ਬੜਾ ਦਿਲ ਕਰਦਾ ਮਿਲਣ ਨੂੰ?
ਹਾਂ, ਜੋ ਮੰਮਾ ਹੈਗੇ ਉਦੋਂ ਬੱਸ ਲੈ ਕੇ ਜਾਂਦੇ ਤੇ ਬੜਾ ਟਾਈਮ ਹੋ ਗਿਆ ਮੈਂ ਗਈ ਨਹੀਂ ਉੱਥੇ।
ਅੱਛਾ, ਕੋਈ ਨਹੀਂ, ਤੇਰੇ ਮੈਂ ਦਾ- ਦਾਦੀ ਮੰਮਾ ਨੂੰ ਪੁੱਛਦੀ ਆ, ਠੀਕ ਆ, ਤੇ ਫਿਰ ਆਪਾਂ ਮਿਲ ਆਵਾਂਗੇ।
ਠੀਕ।
ਠੀਕ ਆ।
ਠੀਕ ਆ।
ਅੱਛਾ, ਅੱਜ ਮੈਂ ਲੱਗੀ ਮਟਰ ਬਣਾਉਣ।
ਮਟਰ, ਆਲੂ ਮਟਰ।
ਹੂੰ, ਪਸੰਦ ਆ ਕਿ ਨਹੀਂ?
ਹਾਂ ਮੰਮਾ, ਫਿਰ ਮੈਂ ਬਾਹਰ ਖੇਡਣ ਚੱਲੀ ਜੇ ਹੁਣ।
ਬਹੁਤੀ ਦੂਰ ਨਹੀਂ ਜਾਣਾ, ਉਦਣ ਵਾਂਗੂ ਨਾ ਕਰੀ।
ਨਹੀਂ ਨਹੀਂ, ਮੈਂ ਬਸ ਇੱਥੇ ਬਾਹਰ ਸਟੈਪ ਬਣਾਇਆ, ਉੱਥੇ ਖੇਡਣ ਲੱਗੀ ਆ।
ਅੱਛਾ, ਫਿਰ ਇੱਥੇ ਹੀ ਖੇਡਣਾ ਈ।
ਹਾਂ।
ਠੀਕ ਆ।
ਠੀਕ ਆ। ਪਾਪਾ, ਤੁਸੀਂ ਮੇਰਾ ਸਟੈਪ ਉਠਾਤਾ, ਮੈਂ ਢੇਤਾ।
ਹਾਂ, ਤੇ ਮੈਂ ਕਿੱਥੋਂ ਢਾਤਾ ਮਟਾ ਤੂੰ?
ਮੈਂ ਸਟੈਪ ਬਣਾਇਆ ਹੈਗਾ।
ਨਹੀਂ, ਤੇ ਰਾਤ ਜਿਹੜਾ ਮੀਂਹ ਪਿਆ, ਉਹਨੇ ਮੀਂਹ ਮੀਂਹ ਨਾਲ ਰੁੜ ਗਿਆ ਸਾਰਾ ਤੇਰਾ। ਗਾੜੀ ਤੂੰ ਪੱਥਰ ਦਾ ਬਣਾਇਆ ਸੀ?
ਨਹੀਂ।
ਹਾਂ, ਬਣਾਇਆ ਤੇ ਚਾਕ ਨਾ ਸੀ।
ਹੂੰ।
ਤੋ ਮਿਟ ਗਿਆ।
ਤੂੰ ਹੁਣ ਮੈਂ ਕੋਲੋਂ ਚੋਕ ਕਰਨੀ, ਫਿਰ ਹੁਣ ਮੈਂ ਕਿੱਦਾਂ ਬਣਾਵਾਂ?
ਚੌਕ ਹੋਣੇ ਹੈਗੇ ਪਏ ਘਰ, ਉੱਥੇ ਪਏ, ਉੱਥੇ ਬਣਾ- ਲੈ ਕੇ ਇੱਥੇ ਬਣਾ ਲੱਭ।
ਨਹੀਂ, ਮੈਂ ਇੱਥੇ ਬਣਾਉਣਾ, ਇੱਥੇ ਆਹ ਜਗ੍ਹਾ ਸਿੱਧੀ ਆ।
ਉਹ ਪੁੱਠੀ।
ਹਾਂ, ਉਹ ਦੱਸਾਂ ਇਹਦਾ ਪੁੱਠੀ ਦੁਨੀਆ ਵਾ।
ਮੈਂ ਨਹੀਂ ਉੱਠਣਾ, ਮੈਂ ਇੱਥੇ ਬਹਿਣਾ।
ਨਹੀਂ ਨਹੀਂ, ਉੱਠੋ।
ਨਾ, ਮੈਂ ਨਹੀਂ ਉੱਠਣਾ।
ਉੱਠੋ।
ਨਾ ਨਾ, ਮੈਂ ਇੱਥੇ- ਮੈਂ ਨਹੀਂ ਉੱਠਣਾ, ਮੈਂ ਇੱਥੇ ਬਹਿਣਾ।
ਆਹ, ਫਿਰ ਮੈਂ ਫੋਨ ਲਾ ਲੂੰ।
ਨਾ, ਫੋਨ ਨਾ ਖਰਾਬ ਕਰਦੀ ਤੂੰ ਮੈਨੂੰ। ਕਿਤੇ ਚੈਨ ਨਾਲ ਬਹਿਣ ਦੇਗੀ ਕਿਤੇ ਕਿ ਨਹੀਂ ਬਹਿਣ ਦੇਗੀ?
ਨਹੀਂ, ਮੈਂ ਇੱਥੇ ਸਟੈਪ ਬਣਾਉਣਾ
ਕਿਉਂ? ਹਾਂ, ਇਹਦੇ ਨਾ ਪਲਾ ਜੇ ਘੱਟ ਕਰਿਆ ਕਰ ਥੋੜੇ ਜਿਹੇ।
ਨਹੀਂ।
ਹੁਣ ਸਿਆਣੀ ਹੋ ਗਈ ਤੂੰ।
ਨਹੀਂ, ਹਜੇ ਮੈਂ ਬੱਚੀ ਆ।
ਐਡੀ ਬੱਚੀ ਨਹੀਂ ਹੈਗੀ, ਕੋਈ ਕੰਮ ਧੰਦਾ ਕਰਿਆ ਕਰ, ਆਪਣੀ ਮਾਂ ਨਾਲ ਹੱਥ ਉਟਾਇਆ ਕਰ ਹੁਣ।
ਨਹੀਂ, ਮੰਮਾ ਨਹੀਂ ਕਰਨ ਦਿੰਦੇ।
ਆਪ ਕਰ ਲਈਦਾ ਕੰਮ ਕਰਨਾ, ਕੰਮ ਰੋਟੀਆਂ ਪਕਾਉਣੀਆਂ ਸਿੱਖਣੀਆਂ।
ਨਹੀਂ ਨਹੀਂ, ਉਹ ਤੇ ਗਰਮੀ ਲੱਗਦੀ ਆ ਉੱਥੇ, ਤੇ ਸੈਲਾ ਵਿੱਚ ਕਰ ਲਿਆ ਕਰੂ, ਉਦੋਂ ਠੰਡ ਲੱਗਿਆ ਕਰੂ ਕੋਈ ਨਾ।
ਆਹ। ਨਹੀਂ ਤੇ ਤੈਨੂੰ ਏਸੀ ਵਾਲੇ ਕਮਰੇ ਦਾ ਚੁੱਲ੍ਹਾ ਡਾ ਦਾਂਗੇ ਅੱਛੀ ਮੈਂ।
ਹਾਂ, ਇਹ ਵਧੀਆ ਗੱਲ ਈ ਓ।
ਲੈ, ਵਧੀਆ ਗੱਲ ਵਾ, ਬਹੁਤ ਵਧੀਆ ਤੇਰੀ।
ਹਾਂ, ਪਰ ਉੱਠੋ, ਇੱਥੇ ਮੈਂ ਸਟੈਪ ਬਣਾਉਣਾ ਇੱਥੇ।
ਮਤਲਬ ਤੂੰ ਮੈਨੂੰ ਚੈਨ ਨਾਲ ਬਹਿਣ ਨਹੀਂ ਦੇਣਾ ਹੈ?
ਨਹੀਂ।
ਬੜੀ ਖਰਾਬ ਆ।
ਹਾਂ, ਮੈਂ ਇੱਥੇ ਇੱਥੇ ਆ, ਇੱਥੇ ਸਹੀ ਆ, ਨਾਲੇ ਉੱਥੇ ਪ
ਆ ਬਣਾ ਲਾ, ਮੈਂ ਪੱਠੇ ਵੱਢ ਲਾ ਜਰਾ ਆ।
ਜਾ।
ਜਿੱਦੀ ਲੜਕੀ ਆ, ਜਿੱਦੀ ਤੂੰ।
ਹੂੰ।
ਆ ਬਣਾ ਲਾ।
ਪਤਾ ਨਹੀਂ ਕੁੜੀ ਦਾ ਕਿੰਨਾ ਕੁ ਦਿਲ ਕਰਦਾ ਹੋਊਗਾ ਨਾ ਮਾਮੂ ਨੂੰ ਮਿਲਣ ਨੂੰ। ਉਹ ਪਤਾ ਨਹੀਂ ਕਿਉਂ ਨਹੀਂ ਆਉਂਦੇ ਹੋਣਗੇ। ਕਦੀ ਮੇਰੇ ਦਿਮਾਗ 'ਚ ਨਹੀਂ ਆਈ ਵੀ ਮੈਂ ਮੰਮੀ ਨੂੰ ਪੁੱਛਾਂ। ਸਬਜ਼ੀ ਤੇ ਮੇਰੀ ਚੀਰੀ ਚੱਲੀ ਆ, ਮੈਂ ਜਾ ਕੇ ਨਾ ਮੰਮੀ ਨੂੰ ਪੁੱਛਦੀ ਆ ਵੀ ਉਹ ਕਿਉਂ ਨਹੀਂ ਆਉਂਦੇ ਜਾਂ ਇਹ ਕਿਉਂ ਨਹੀਂ ਜਾਂਦੇ।
ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ, ਚੰਗੀ ਕਰੀ।
ਤੇ ਚੰਗੀ ਕਰੂੰਗੀ। ਉਹ ਨਾ ਸਮਰੀਤ ਕਹਿਣ ਡਈ ਸੀਗੀ ਵੀ ਮੇਰਾ ਮਾਮੂ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਵਾ ਤੇ ਪਾਪਾ ਮੈਨੂੰ ਲੈ ਕੇ ਨਹੀਂ ਜਾਂਦੇ।
ਹਾਂ, ਤੇ ਹੈ ਤੇ ਧੀਏ ਗੱਲ ਤੇਰੀ ਸੱਚੀ ਆ। ਜਦੋਂ ਉਹ ਹੀ ਨਹੀਂ ਆਏ, ਜਦੋਂ ਦੀ ਉਹਨਾਂ ਦੀ ਭੈਣ ਏਦਾਂ ਹੋ ਗਈ ਆ ਤੇ ਕੋਈ ਆਇਆ ਹੀ ਨਹੀਂ ਭਈ ਸਾਡੀ ਭਣੇਵੀਂ ਤੇ ਹੈਗੀ ਨਾ, ਅਸੀਂ ਵੇਖ ਕੇ ਆਈਏ ਉਹਨੂੰ, ਤੇ ਕੋਈ ਨਹੀਂ ਉਦੋਂ ਦਾ ਵੜਿਆ ਸਾਡੇ ਘਰ।
ਹੂੰ। ਅੱਛਾ।
ਤੇ ਫਿਰ ਕੀ ਜਾਣਾ ਵਾ ਅਸੀਂ? ਤੇ ਜੋਧਾ ਵੀ ਇਸੇ ਕਰਕੇ ਨਹੀਂ ਗਾ ਜਾਂਦਾ ਵੀ ਜਦੋਂ ਉਹ ਨਹੀਂ ਆਉਂਦੇ ਤੇ ਅਸੀਂ ਕੀ ਕਰਨ ਜਾਣਾ।
ਨਹੀਂ ਚੱਲ ਹੁਣ ਕੁੜੀ ਦਾ ਤਾਂ ਦਿਲ ਕਰਦਾ ਹੀ ਹੈ ਨਾ ਮਾਮੇ ਨੂੰ ਮਿਲਣ ਨੂੰ, ਤੇ ਚੱਲ ਮਿਲਾ ਲਿਆਉਂਦੇ।
ਚਲੋ ਕਰਦਾ ਤਾਂ ਹੈਗਾ, ਪਰ ਉਹਨਾਂ ਦਾ ਵੀ ਧੀਏ ਫਰਜ਼ ਬਣਦਾ ਸਾਡੇ ਘਰ ਆਉਣਾ। ਜਿਉਂ ਬਸ ਉਹ ਮੁੱਕ ਗਈ ਆ ਤੇ ਭੋਗ ਦੇ ਉੱਤੇ ਆਇਆ ਵਾ ਇੱਕ ਜੀ, ਮੁੜ ਕੇ ਨਹੀਂ ਕੋਈ ਸਾਡੇ ਘਰ ਵੜਿਆ।
ਹੋ ਸਕਦਾ ਉਹਨਾਂ ਦਾ ਨਾ ਦਿਲ ਕਰਦਾ ਹੋਊਗਾ, ਜੇ ਭੈਣ ਮੁੱਕ ਗਈ ਆ ਤੇ ਨਹੀਂ ਜੀ ਕਰਦਾ।
ਚੱਲ ਭਣੇਵੀਂ ਤੇ ਉਹਨਾਂ ਦੀ ਹੈਗੀ ਆ ਨਾ, ਭਣੇਵੀਂ ਤੇ ਹੈਗੀ ਸੀ ਨਾ।
ਆਹ ਆਪਣੇ
ਇਹ ਤਾਂ ਸੋਚਦੇ ਨਾ ਵੀ ਸਾਡੀ ਭੈਣ ਦੀ ਨਿੱਕੀ ਜਿਹੀ ਧੀ ਆ ਜਿਹੜੀ ਛੱਡ ਕੇ ਉਹ ਚਲ ਗਈ ਆ, ਤੇ ਅਸੀਂ ਵੇਖ ਕੇ ਹੀ ਆਈਏ।
ਹਾਂ।
ਤੇ ਇਸੇ ਗੱਲੋਂ ਤੇ ਜੋਧਾ ਨਹੀਂ ਲੈ ਕੇ ਜਾਂਦਾ। ਮੈਨੂੰ ਵੀ ਪਤਾ ਵਾ ਉਹਦਾ ਜੀ ਕਰਦਾ ਹੋਣਾ ਵਾ ਨਿਆਣੀ ਦਾ,
ਹੂੰ।
ਤੇ ਹੁਣ ਇਹ 'ਚ ਕੀ ਹੋ ਸਕਦਾ ਵਾ?
ਤੇ ਮੈਂ ਨਾ ਮਿਲਾ ਲਿਆਵਾਂ ਉਹਨੂੰ।
ਐਵੇਂ ਨਾ ਤੂੰ ਬਹੁਤੀ ਪ੍ਰਧਾਨ ਬਣ, ਜਦੋਂ ਨਹੀਂ ਉਹ ਨਹੀਂ ਆਉਂਦੇ ਤੇ ਅਸੀਂ ਕੀ ਲੈਣ ਜਾਣਾ।
ਮੈਨੂੰ ਤੇ ਇਹੀ ਚੱਲ ਨਿਆਣੇ ਦਾ ਦਿਲ ਕਰਦਾ ਤੇ ਚੱਲ ਮੈਂ ਮਿਲਾ ਲਿਆਉਂਗੀ।
ਹੈ ਤਾਂ ਠੀਕ ਵਾ, ਚਲੋ ਕਿਤੇ ਅੱਗੇ ਆਇਆ ਕਿਤੇ ਗਲੀ ਗੁਆਂਢ ਕਿਤੇ ਟੱਕਰਨ ਗਈ ਨਾ, ਕਿਤੇ ਹਰਚੋਵਾਲ ਕੋਈ ਇਸ ਤਰ੍ਹਾਂ ਟੱਕਰਨ ਗਈ ਨਾ, ਤੇ ਆਪੇ ਮਿਲ ਲੂਗੀ। ਸਕੂਲੇ ਜਾਂਦੀ ਆ, ਕੀ ਪਤਾ ਕਿਤੇ ਟੱਕਰ ਹੀ ਪੈਣ।
ਚਲੋ।
ਆਹ ਹਾਂ ਗੱਲ ਹੀ ਉਹ ਤੇ ਜੋਧਾ ਵੀ ਇਸੇ ਗੱਲੋਂ ਗੁੱਸੇ ਆ ਵੀ ਜੇ ਭੈਣ ਮਰ ਗਈ, ਭਣੇਵੀਂ ਤੇ ਹੈਗੀ ਸੀ ਨਾ, ਆਣ ਕੇ ਭਣੇਵੀਂ ਨੂੰ ਵੇਖ ਜਾਂਦੇ।
ਹੂੰ। ਆਹੋ ਇਹ ਤਾਂ ਹੈ ਹੀ ਆ।
ਆਹ ਤਾਂ ਕੋਈ ਆਇਆ ਹੀ ਨਹੀਂਗਾ।
ਹੂੰ। ਹੂੰ। ਚਲੋ ਕੋਈ ਨਹੀਂ।
ਬਹੁਤੀ ਪ੍ਰਧਾਨ ਬਣੀ ਫਿਰਦੀ ਆ, ਕੋਈ ਗੱਲ ਹੋਊਗੀ ਤਾਂ ਜਿਹੜਾ ਸਹੁਰੇ ਨਹੀਂ ਨਾ ਜਾਂਦਾ। ਕੀ ਪਤਾ ਕੀ ਗੱਲ ਆ, ਮੈਨੂੰ ਤਾਂ ਹੁਣ ਪਤਾ ਨਹੀਂ ਕਿਸ ਗੱਲ ਦਾ। ਇਹ ਹੁਣ ਪ੍ਰਧਾਨ ਬਣਦੀ ਫਿਰਦੀ ਆਣ ਕੇ ਮਗਰੋਂ।
ਹੈ ਜੀ ਉਹ ਨਹੀਂ ਆਉਂਦੇ ਤੇ ਸਮਰੀਤ ਦਾ ਤਾਂ ਦਿਲ ਕਰਦਾ ਹੀ ਆ ਨਾ ਮਿਲਣ ਨੂੰ। ਵੱਡਿਆਂ ਦੀਆਂ ਗੱਲਾਂ 'ਚ ਨਿਆਣਿਆਂ ਦੀਆਂ ਰੀਝਾਂ ਥੋੜ੍ਹੀ ਛੱਡ ਦੇਣੀਆਂ ਚਾਹੀਦੀਆਂ ਵਾ। ਇਹੀ ਤਾਂ ਰਿਸ਼ਤੇ ਹੁੰਦੇ ਆ ਮਾਮੇ ਦਾ ਤੇ ਭੂਆ ਦਾ।
ਪਰ ਨਾ ਮੈਂ ਮਨ 'ਚ ਧਾਰ ਲਿਆ ਵਾ, ਭਾਵੇਂ ਮੈਂ ਇਹਨਾਂ ਤੋਂ ਚੋਰੀ ਮਿਲਾਵਾਂ ਨਾ, ਮੈਂ ਕਿਸੇ ਦਿਨ ਸਮਰੀਤ ਨੂੰ ਉਹਦੇ ਮਾਮੇ ਨਾਲ ਜ਼ਰੂਰ ਮਿਲਾਉਂਗੀ। ਇਹਦੇ ਮਨ ਦੀ ਰੀਝ ਨਾ ਮੈਂ ਕੁੜੀ ਦੀ ਜ਼ਰੂਰ ਪੂਰੀ ਕਰੂੰਗੀ।
ਇਹ ਕਿੰਨੇ ਅੰਬ ਲੱਗੇ ਸੀ, ਸਾਰੇ ਹੀ ਥੱਲੇ ਘਿਰ ਗਏ ਆ। ਜੋਦਾ ਪਤਾ ਨਹੀਂ ਕਿੱਥੇ ਚਲ ਗਿਆ, ਕਿਸ ਤਰ੍ਹਾਂ ਹਵਾ ਵਗਣ ਡਈ ਆ, ਪਰ ਸਵੇਰ ਦੀ ਨੇਰੀ ਏਦਾਂ ਹੀ ਆ। ਹਮ, ਕਿੱਥੇ ਆ ਜੋਦਾ? ਇੱਥੇ ਤੇ ਕਿਤੇ ਦਿਖਦਾ ਨਹੀਂ ਹਵੇਲੀ ਵੱਲ। ਇੱਧਰ ਵੇਖਾਂ ਬਰਸਣ ਵੱਲ ਸ਼ਾਇਦ ਹੋਵੇ। ਲੈ ਮੈਂ ਉੱਧਰੋਂ ਲੱਭਦੀ ਆਈ ਆ ਹਵੇਲੀ ਵੱਲੋਂ, ਤੇ ਇਹ ਤੇ ਆਹ ਪੱਠੇ ਵੱਢਣ ਡਿਆ, ਪੱਠੇ ਵੱਢਣ ਡਿਆ ਵਾ।
ਆਹੋ।
ਨੇਰ ਝੱਖੜ ਕਿਸ ਤਰ੍ਹਾਂ ਵਗਣ ਡਿਆ, ਕਣਕ ਦਾ ਕਰ ਲੈਣਾ ਸੀ, ਕਣਕ ਵਢਾ ਲੈਨੋ, ਪੱਕੀ ਕਣਕ ਵਾ।
ਵਢਾ ਲੈਨੇ ਆ, ਮੈਂ ਕਿਹਾ ਵੇਖ ਲਈ ਕਿ ਛਿੱਟਾ ਨਾ ਪੈ ਜਾਣ ਤੇ।
ਛਿੱਟਾਂ ਪੈ ਗਈਆਂ ਤੇ ਇਸ ਗੱਲ ਦਾ ਕੀ ਪਤਾ ਵਾ ਵੀ ਕੀ ਬਣਨਾ ਵਾ ਹਜੇ।
ਆ ਮੌਸਮ ਖਰਾਬ ਜਿਹਾ ਹੁੰਦਾ ਪੈਂਦਾ, ਮੈਂ ਵੇਖ ਲੈਂਦੇ ਇੱਕ ਦੋ ਦਿਨ, ਜੇ ਮੀਂਹ ਮੂੰਹ ਨਾ ਪਿਆ ਫਿਰ ਵਢਾ ਲੈਨੇ ਆ।
ਹੂੰ ਅੱਛਾ, ਉਹ ਨਹੀਂ ਹੁਣ ਧਿਆਨ ਰੱਖੀ ਕਣਕ ਵੱਲ।
ਆਹ ਤੇ ਧਿਆਨ ਕਣਕ ਵਾਲੀ ਧਿਆਨ, ਹੁਣ ਛੇ ਮਹੀਨੇ ਦੇ ਮੂੰਹ ਵੱਲ ਵੇਖਿਆ ਵਾ ਤੇ ਹੁਣ
ਵੇਖਿਆ ਤਾਂ ਹੈਗਾ ਵਾ, ਤੇਰਾ ਕੀ ਪਤਾ ਵਾ
ਕਿ ਮੇਰਾ ਕਿਉਂ ਨਹੀਂ ਪਤਾ।
ਵੀ ਘੜੀ ਚੋਦੀ ਤੇ ਤੂੰ ਅਹ, ਚੱਲ ਜਾਣਾ ਵਾ ਪਿੰਡ ਫਿਰਨ, ਤੇ ਕਿਸੇ ਕੰਬਾਈਨ ਵਾਲੇ ਨੂੰ ਆਖ ਦੇ।
ਕਹਿ ਦੇਣਾ ਕਹਿ ਦੇਣਾ।
ਆ ਤੇ ਨਾਲੇ ਮੇਰੀ ਗੱਲ ਸੁਣ,
ਹਾਂ,
ਗੋਪੀ ਮੈਨੂੰ ਡਈ ਸੀ ਆਖਣ ਵੀ ਮੈਂ ਇਹਦੇ ਸਮਰੀਤ ਦੇ ਨਾਨਕਿਆਂ ਨੂੰ, ਇਹ ਆਂਦੀ ਮਾਮਿਆਂ ਨੂੰ ਮਿਲਣਾ ਵਾ ਮੈਂ।
ਇਹਨੂੰ ਕਿੱਥੋਂ ਚੇਤਾ ਆ ਗਿਆ ਮਾਮਿਆਂ ਦਾ?
ਕੀ ਪਤਾ ਆਂਦੀ ਮੈਨੂੰ ਕੁੜੀ ਆਂਦੀ ਆ, ਤੇ ਬੜੀ ਗਾੜੀ ਪ੍ਰਧਾਨ ਬਣ ਡਈ ਆ।
ਅੱਛਾ, ਕੁੜੀ ਨੇ ਸਾਡੇ ਕੋਲ ਕਦੀ ਨਾਂ ਨਹੀਂ ਲਿਆ ਵੀ ਮੈਂ ਨਾਨਕੇ ਜਾਣਾ। ਹੈਂ?
ਆਹੋ, ਮੈਂ ਕਿਹਾ ਕੁੜੀ ਨੇ ਮੈਨੂੰ ਤੇ ਕਦੀ ਆਖਿਆ ਨੀ, ਨਾ ਜੋਦੇ ਨੂੰ ਆਖਿਆ ਤੇ ਨਾ ਉਹਦੇ ਪੇਕੇ ਵੜੇ ਆ।
ਹਾਂ,
ਜਾਂ ਦੀ ਉਹ ਹੋ ਗਈ ਉਹਨਾਂ ਦੀ ਭੈਣ ਏਦਾਂ।
ਤੂੰ ਦੱਸਤਾ?
ਆਹੋ, ਮੈਂ ਦੱਸ ਦਿੱਤੀਆਂ ਸਾਰੀਆਂ ਗੱਲਾਂ। ਫਿਰ ਮੈਂ ਵੀ ਚਲੋ ਜੇ ਭੈਣ ਮਰ ਗਈ ਸੀਗੀ ਤੇ ਗਾੜੀ ਭਣੇਵੀਂ ਤੇ ਹੈਗੀ ਸੀ ਨਾ।
ਹੂੰ ਆਹ ਮੁੜ ਕੇ ਵੜਿਆ ਹੀ ਨਹੀਂ।
ਆਹੋ, ਤੇ ਤੁਸੀਂ ਆਣ ਕੇ ਚਲੋ ਆਪਣੀ ਭਣੇਵੀਂ ਵੇਖ ਜਾਂਦੇ, ਤੇ ਮੁੜ ਕੇ ਕੋਈ ਆਇਆ ਹੀ ਨਹੀਂਗਾ।
ਆਹ ਲਹੂ ਸਫੇਦ ਹੋ ਗਏ ਇਹਨਾਂ ਦੇ।
ਹੋਰ ਕੀ ਆ।
ਤੇ ਇਹਦਾ ਆਪਣਾ ਤਾਂ ਕੋਈ ਆਇਆ ਨਹੀਂ, ਇੱਧਰ ਨੂੰ ਬੜੀ ਕਾਹਲੀ ਪਈ ਆ ਜਦੋਂ ਦੀ ਇਹ ਵੀ ਆਈ ਆ, ਇਹਦਾ ਕਿਹੜਾ ਪੇਕਿਆਂ ਤੋਂ ਕੋਈ ਆਇਆ?
ਆਹੋ, ਇਹਦਾ ਵੀ ਨੀ ਕੋਈ ਆਇਆ, ਕੀ ਪਤਾ ਭੇਤ ਹੀ ਨਹੀਂ ਲੈਂਦੀ ਫਿਰਦੀ।
ਆਹ ਇਹਨੇ ਭੇਦ ਉਹਨੇ ਕੀ ਲੈਣਾ ਵਾ।
ਹਾਂ,
ਹਾਂ ਚਲੋ ਵੇਖੀ ਜਾਊਗੀ, ਪੁੱਛਾਂਗੇ ਭਲਾ ਸਮਰੀਤ ਨੂੰ।
ਆਹੋ, ਤੇ ਹਾਂ ਡਈ ਸੀ ਮੈਨੂੰ ਪੁੱਛਣ, ਤੇ ਮੈਂ ਤਾਂ ਸਾਰੀ ਗੱਲ ਦੱਸ ਦਿੱਤੀ, ਮੈਂ ਨੀ ਕੋਈ ਓਹਲਾ ਰੱਖਿਆ।
ਚੱਲ ਚੰਗਾ ਕੀਤਾ ਦੱਸ। ਨਹੀਂ ਉਹਨਾਂ ਕੋ ਰੱਖਣਾ,
ਆਹੋ, ਤੇ ਮੈਂ ਤੇ ਇਹ ਵੀ ਗੱਲ ਆਖੀ ਵੀ ਚੱਲ ਪੜਨ ਜਾਂਦੀ ਆਪੇ, ਕਿਤੇ ਮਾਮਾ ਉਹਦਾ ਕੋਈ ਮਿਲ ਪਊਗਾ ਤੇ ਮਿਲ ਲੂਗੀ ਆਪੇ।
ਆਪੇ ਜਦੋਂ ਉਹਨਾਂ ਦਾ ਦਿਲ ਕਰੋ ਆ ਜਾਣਗੇ, ਮਿਲ ਅਸੀਂ ਕਿਹੜਾ ਡੱਕਿਆ ਉਹਨਾਂ ਨੂੰ।
ਆਹੋ, ਅਸੀਂ ਕਿਹੜਾ ਉਹਨਾਂ ਨੂੰ ਆਖਿਆ ਵੀ ਤੁਸੀਂ ਨਾ ਆਓ।
ਆਹ ਜਦੋਂ ਮਰਜ਼ੀ ਆਉਣ। ਚੱਲ ਠੀਕ ਆ, ਮੈਂ ਵੱਢ ਲਾਂ ਪੱਠੇ ਫਿਰ।
ਹੂੰ, ਪੱਠੇ ਵੱਢ ਲਾ ਤੇ ਫਿਰ ਕੰਬਾਈਨ ਕਮੂਨ ਵੱਲ ਕਿਸੇ ਵੱਲ ਜਾ ਕੇ ਆਖ ਦਿੱਤੀ ਆ।
ਹਾਂ ਨਹੀਂ ਕਿਹਾ ਵਾ ਉਹਨੂੰ।
ਅੱਛਾ, ਨਹੀਂ ਪੁੱਤ, ਦਿਨ ਖਰਾਬ ਬੜੇ ਹੋਣ ਡਏ ਈ ਓ।
ਹਾਂ ਨਿੱਕੂ ਨੂੰ ਕਿਹਾ ਵਢਾ ਲੈਨੇ ਇੱਕ ਦੋ ਦਿਨ, ਕੋਈ ਗੱਲ ਨਹੀਂ।
ਆਹ ਚੰਗਾ ਫਿਰ।
ਹਾਂ ਆਹ ਚੱਲ ਜਾ ਬੈਗ ਬਹਿ। ਮਾਤਾ ਵੀ ਨੂੰ ਨਾ ਕਣਕ ਦਾ ਕਿੰਨਾ ਫਿਕਰ ਹੀ ਇਹਨੂੰ, ਲੋਕਾਂ ਦੇ ਨਾਲ ਹੀ ਵੱਢੀ ਜਾਣੀ ਆ, ਜੇ ਕਰਮ ਹੋਈ ਤੇ ਮਿਲ ਜਾਣੀ, ਨਹੀਂ ਰੱਬ ਭੜੋਲੇ ਤੋਂ ਵੀ ਕੱਢ ਕੇ ਲੈ ਜਾਂਦਾ।